ਐਸਡੀਐਮ साहब ने और प्रशासन ने बताया कि जो लोगों का साथ था, वो बहुत ज़्यादा साथ दिया लोगों ने, बहुत ज़्यादा साथ दिया। सरदार एसपी सिंह उबराय जी, जिनकी टीम यहाँ लगी हुई है, हर तरफ से हर तरह की कोशिश इनकी यहाँ पर प्रदान करने की है। और अभी जैसे सब लोगों ने बताया, कोविड के अंदर भी इन्होंने पूरा काम किया और आज भी पूरा काम कर रहे हैं। और कटारिया जी भी, जैसा लोगों ने बताया और जैसा सुना, कटारिया जी तो एक दिन एक रात इसी काम में जुटे हैं कि किस तरह से लोगों का भला हो सके। और हम वाहेगुरु से ये प्रार्थना करते हैं कि ਇਹ ਜਿਹੜੀ ਆਪਦਾ ਹੈ, ਮੁੜ ਨਾ ਆਏ। ਇਹੀ ਸਾਡੀ ਬੇਨਤੀ ਹੈ ਵਾਹਿਗੁਰੂ, ਕਿਉਂਕਿ ਜਿਨ੍ਹਾਂ ਉੱਤੇ ਇਹ ਦੁੱਖ ਆਇਆ ਹੈ, ਉਹਨਾਂ ਨੂੰ ਹੀ ਪਤਾ ਹੈ ਕੀ ਆਇਆ। ਅਸੀਂ ਕਿੰਨੇ ਹੀ ਕਰ ਲਏ, ਪ੍ਰਸ਼ਾਸਨ ਦੇ ਦੇ ਪੈਸੇ, ਗਵਰਨਮੈਂਟ ਆਫ ਇੰਡੀਆ ਦੇ ਦੇ, ਪੰਜਾਬ ਗਵਰਨਮੈਂਟ ਦੇ ਦੇ, ਉਬਰਾਏ ਸਾਹਿਬ ਦੇ रहे हैं, लेकिन जो तकलीफ आम आदमी को है, उसके लिए हमारे पास वर्णन नहीं है कि हम क्या करें जी, कोई वर्णन नहीं।
ਚਾਰਾ ਹੋਰ ਚਾਹੀਦਾ ਹੈ। ਔਰ ਮੇਰਾ ਖਿਆਲ ਹੁਣ ਤੱਕ ਅਸੀਂ ਸੱਠ ਬਾਹਠ ਜਿਹੜੇ ਆ ਟਰਾਲੇ ਹੈਗੇ, ਇੱਕ ਟਰਾਲੇ 'ਚ ਵੀਹ ਟਨ ਮਾਲ ਆਉਂਦਾ ਹੈ। ਸੋ ਤਕਰੀਬਨ ਹਜ਼ਾਰ ਗਿਆਰਾਂ ਸੌ ਟਨ ਜਿਹੜਾ ਚਾਰਾ ਅਸੀਂ ਦੇ ਚੁੱਕੇ ਹਾਂ ਸਾਰੇ ਡਿਸਟ੍ਰਿਕਟ ਮਿਲਾ ਕੇ, ਔਰ ਮੇਰੇ ਕੋਲ ਅਜੇ ਤਿੰਨ ਹਜ਼ਾਰ ਟਨ ਚਾਰਾ ਹੋਰ ਪਿਆ ਹੋਇਆ। ਸੋ ਚਾਰੇ ਦੀ ਕੋਈ ਕਮੀ ਨਹੀਂ ਹੈ। ਔਰ ਆਉਣ ਵਾਲਾ ਮੈਨੂੰ ਪਤਾ ਕਿ ਅਗਲੇ ਡੇਢ ਦੋ ਮਹੀਨੇ ਜਿਹੜਾ ਪਾਣੀ ਉਤਰ ਵੀ ਜਾਏਗਾ, ਚਾਰਾ ਫਿਰ ਨਹੀਂ ਮਿਲਣਾ। ਸੋ ਪਸ਼ੂਆਂ ਵਾਸਤੇ ਜਿਹੜਾ ਇੱਕ ਲੱਖ ਤੋਂ ਉੱਤੇ ਪਸ਼ੂ ਹੈ, ਸੋ ਚਾਰਾ ਚਾਹੀਦਾ। ਚਾਰੇ ਵੱਲੋਂ ਅਸੀਂ ਪੂਰੇ ਭੰਡਾਰ ਖੋਲ੍ਹੇ ਹੋਏ ਨੇ, ਜਿਹਨੂੰ ਜਿੰਨੀ ਵੀ ਲੋੜ ਪੈਂਦੀ ਹੈ, ਫਿਰੋਜ਼ਪੁਰ 'ਚ ਹੋਵੇ ਜਾਂ ਕਿਸੇ ਵੀ ਡਿਸਟ੍ਰਿਕਟ 'ਚ ਹੋਵੇ, ਇੱਥੋਂ ਡਿਮਾਂਡ ਜਾਂਦੀ ਹੈ, ਅਗਲੇ ਦਿਨ ਸਾਡਾ ਟਰੇਲਾ ਜਿਹੜਾ ਆ ਜਾਂਦਾ ਹੈ। ਚਲੋ ਇਹ ਤਾਂ ਹੋ ਗਿਆ ਪਿਛਲਾ ਦੌਰ ਜਿਹੜਾ ਅਸੀਂ ਨਿਬੇੜ ਲਿਆ। ਤੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਸਟਿਸ ਨਵਾਬ ਸਿੰਘ ਜੀ, ਸੋ ਇਹਨਾਂ ਨੇ ਆਪਣੀ ਇੱਛਾ ਵ- ਕੀਤੀ, ਜ਼ਾਹਰ ਕੀਤੀ ਕਿ ਨਹੀਂ, ਇੰਨਾ ਨੁਕਸਾਨ ਹੋ ਚੁੱਕਾ ਪੰਜਾਬ ਦਾ ਤੇ ਮੈਂ ਜਾਣਾ ਚਾਹੁੰਦਾ, ਮੈਂ ਦੇਖਣਾ ਚਾਹੁੰਦਾ, ਤਾਂ ਜੋ ਮੈਂ ਵੀ ਕੋਈ ਰਿਪੋਰਟ ਜਿਹੜੀ ਸੈਂਟਰ ਨੂੰ ਭੇਜ ਸਕਾਂ, ਕਿਉਂਕਿ ਇਹ ਸਾਡੇ ਚੇਅਰਮੈਨ ਵੀ ਹੈਗੇ ਨੇ ਪੰਜਾਬ ਹਰਿਆਣਾ ਦੇ, ਤੇ ਜਿਨ੍ਹਾਂ ਦਾ ਕੰਮ ਹੀ ਇਹ ਹੈ, ਚਾਹੇ ਉਹ ਕਿਸਾਨੀ ਅੰਦੋਲਨ ਹੋਇਆ, ਚਾਹੇ ਉਸ ਤਰ੍ਹਾਂ ਹੁਣ ਪਿੰਡਾਂ 'ਚ ਆਏ ਨੇ, ਸਭ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤੇ ਸਾਰੀ ਰਿਪੋਰਟ ਇਹ ਵੀ ਅ, ਤਿਆਰ ਕਰਨਗੇ। ਹੁਣ ਜਿਹੜਾ ਅਗਲਾ ਦੌਰ ਆ ਰਿਹਾ, ਦੇਖੋ ਪਾਣੀ ਉਤਰ ਰਿਹਾ ਕਈ ਜਗ੍ਹਾ ਤੇ, ਇੱਥੇ ਵੀ ਉਤਰ ਰਿਹਾ ਤਕਰੀਬਨ। ਹੁਣ ਮੱਛਰ ਨੇ ਪੈਦਾ ਹੋਣਾ, ਬਿਮਾਰੀਆਂ ਪੈਦਾ ਹੋਣੀਆਂ, ਤੇ ਅਸੀਂ ਤਕਰੀਬਨ ਪੱਚੀ ਤੋਂ ਲੈ ਕੇ ਤੀਹ ਜਿਹੜੀਆਂ ਮਸ਼ੀਨਾਂ ਹੈਗੀਆਂ, ਫੋਗਿੰਗ ਮਸ਼ੀਨ ਜਿਹੜੀਆਂ, ਉਹ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ। ਅਸੀਂ ਮੋਗੇ ਦੇ ਆਏ ਹਾਂ, ਇੱਥੇ ਦੋ ਮਸ਼ੀਨਾਂ ਅਜੇ ਦੇ ਰਹੇ ਹਾਂ। ਇਸ ਤੋਂ ਬਾਅਦ ਸਾਰੇ ਡਿਸਟ੍ਰਿਕਟ ਨੂੰ ਤਿੰਨ ਤਿੰਨ, ਦੋ ਦੋ, ਤਿੰਨ ਤਿੰਨ ਮਸ਼ੀਨਾਂ ਜਿਹੜੀਆਂ ਸਾਰੀਆਂ ਦੇਵਾਂਗੇ ਹਾਂ, ਤੇ ਸਾਡੇ ਜਿਹੜੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੈਗੇ ਨੇ, ਇਹਨਾਂ ਨੇ ਹੀ ਉਹ ਮਸ਼ੀਨਾਂ ਚਲਾ ਕੇ ਤੇ ਸਾਰਾ ਜਿਹੜਾ ਧੂੰਆਂ ਕਰਕੇ ਇਹਨੂੰ ਮਾਰਨਾ ਮੱਛਰ ਨੂੰ, ਦਵਾਈਆਂ ਵੀ ਪਾਈਆਂ, ਸਭ ਕੁਝ ਦੇ ਰਹੇ ਹਾਂ ਅਸੀਂ ਇੱਥੇ।
ਤਾਂ ਕਿ ਮੱਛਰ ਨਾ ਹੋਣ।
ਸਰ, ਕੋਈ ਮੈਡੀਕਲ ਸਹੂਲਤ ਵੀ ਦਿੱਤੀ
ਇਸ ਤੋਂ ਬਾਅਦ ਜੀ, ਇਸ ਤੋਂ ਬਾਅਦ ਜਿਹੜੀ ਹੈ ਉਹ ਮੈਡੀਕਲ ਸਹੂਲਤਾਂ, ਹੁਣ ਵੀ ਦਵਾਈਆਂ ਦੇ ਰਹੇ ਹਾਂ। ਦੇਖੋ ਸਾਡੇ ਕੋਲ
मेडिकल का तो एसडीएम साहब आपने भी किया होगा।
ਗਵਰਨਮੈਂਟ ਵੀ ਕਰ ਰਹੀ ਹੈ। ਹੁਣ ਅੱਜ ਜਿਹੜੀਆਂ ਦੇਖੋ ਦੋ ਬਟਾਲੀਅਨ ਹੈਗੀਆਂ ਜਿਹੜੀਆਂ ਬੀਐਸਐਫ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਕਹਿੰਦੇ ਸਮਾਜ ਸੇਵੀਆਂ ਦੀ ਲਗਾਤਾਰ ਹਜੇ ਸੇਵਾ ਜਾਰੀ ਹੈ, ਤਾਂ ਸਾਡੇ ਨਾਲ ਇਸ ਵਕਤ ਅ, ਸਰਬੱਤ ਦਾ ਭਲਾ ਚੈਰੀਟੇਬਲ ਦੀ ਜਿਹੜੀ ਆ ਪੂਰੀ ਟੀਮ ਇਸ ਵਕਤ ਪਿੰਡਾਂ ਦੇ ਵਿੱਚ ਮੌਜੂਦ ਹੈ, ਤੇ ਓਬਰਾਏ ਸਾਹਿਬ ਦੀ ਟੀਮ ਵੀ ਆਈ ਆ, ਓਬਰਾਏ ਸਾਹਿਬ ਵੀ ਆਏ ਆ। ਇਸ ਵਕਤ ਸਾਡੇ ਨਾਲ ਜ਼ਿਲ੍ਹਾ ਇੰਚਾਰਜ ਆ, ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਓਬਰਾਏ ਸਾਹਿਬ ਤਾਂ ਆਏ ਨੇ, ਤੁਸੀਂ ਪਿੰਡਾਂ ਵਿੱਚ ਕਿੱਥੇ ਕਿੱਥੇ ਰਾਸ਼ਨ ਵੰਡ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ? ਅੱਗੇ ਜਾ ਪੁੱਤ।
ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਡਾਕਟਰ ਐਸਪੀ ਸਿੰਘ ਉਬਰਾਏ ਜੀ ਤੋਂ ਜਿੱਦਣ ਤੋਂ ਹੜ੍ਹ ਆਏ ਨੇ, ਉਦਣ ਤੋਂ ਹੀ, ਪਹਿਲੇ ਦਿਨ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਲਗਾਤਾਰ ਸੇਵਾਵਾਂ ਜਿਹੜੀਆਂ ਉਹ ਭੇਜੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਮਤਲਬ ਜਿਹੜੇ ਕਹਿ ਲਓ ਵੀ ਜਿੱਥੇ ਵੀ ਕੋਈ ਡਿਮਾਂਡ ਆਂਦੀ ਹੈ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਕੋਈ ਵੀ ਪਸ਼ੂ ਭੁੱਖਾ ਨਹੀਂ ਰਹੇਗਾ। ਹਰ ਪਿੰਡ ਜਿਹੜਾ ਵਾ ਪਸ਼ੂਆਂ ਦਾ ਚਾਰਾ ਪਹੁੰਚਾਇਆ ਜਾ ਰਿਹਾ ਆ। ਸੁੱਕੇ ਰਾਸ਼ਨ ਦੀਆਂ ਜਿਹੜੀਆਂ ਇੱਕ ਇੱਕ ਮਹੀਨੇ ਦੀਆਂ ਕਿੱਟਾਂ ਜਿਹੜੀਆਂ ਉਹਨਾਂ ਵੱਲੋਂ ਅਹ, ਜਿਹੜੀਆਂ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ, ਤਰਪਾਲਾਂ ਆ, ਮੱਛਰਦਾਨੀਆਂ ਆ, ਜਾਂ ਹੁਣ ਆਉਣ ਵਾਲੇ ਟਾਈਮ 'ਚ ਵੀ ਜਿਹੜੇ
ਤਾਂ ਉਬਰਾਏ ਸਾਹਿਬ ਤੁਹਾਡੇ ਨਾਲ ਹੀ ਸੀਗੇ, ਤਾਂ ਮ- ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਇਹ ਵੇਲਾ ਜਿਹੜਾ ਇਹ ਪੰਜਾਬੀ ਜਿਹੜਾ ਪੰਜਾਬੀ ਨੂੰ ਕਦੇ ਵੀ ਭੁੱਖਾ ਨਹੀਂ ਰਹਿਣ ਦੇਗਾ। ਸਭ ਤੋਂ ਵੱਡਾ ਜਿਹੜਾ ਇਹ ਆ ਮੈਸੇਜ ਵੀ ਆਪਾਂ ਇੰਨੀ ਮੁਸ਼ਕਲਾਂ ਦੇ ਵਿੱਚ ਆਏ ਆ, ਅਸੀਂ ਵੀ ਪਿੰਡ-ਪਿੰਡ ਜਾ ਕੇ ਸਾਡੀਆਂ ਟੀਮਾਂ ਨੇ ਵਿਜ਼ਿਟ ਕੀਤਾ ਆ, ਸਾਰੇ ਪਰਿਵਾਰਾਂ ਨੂੰ ਮਿਲੇ ਆ। ਇਸ ਔਖੀ ਘੜੀ ਦੇ ਵਿੱਚ ਵੀ ਹਰ ਕੋਈ, ਚਾਹੇ ਉਹ ਸਮਾਜ ਸੇਵੀ ਆ, ਚਾਹੇ ਉਹ ਪ੍ਰਸ਼ਾਸਨ ਆ, ਚਾਹੇ ਸਰਕਾਰਾਂ ਆ, ਹਰ ਕੋਈ ਆਪਣੇ ਆਪਣੇ ਹੀਲੇ ਦੇ ਨਾਲ ਉਹ ਲੱਗਾ ਹੋਇਆ ਹੈ। ਤੇ ਅਸੀਂ ਉਬਰਾਏ ਸਰ ਦਾ ਧੰਨਵਾਦ ਵੀ ਕਰਦੇ ਆ ਵੀ ਸਾਡੀ ਹਜੇ ਡਿਮਾਂਡ ਗਈ ਨੂੰ ਇੱਕ ਮਿੰਟ ਵੀ ਨਹੀਂ ਸਾਡੇ ਇਲਾਕੇ 'ਚ ਹੁੰਦਾ ਹੈਗਾ, ਅਹ ਇੱਕ ਮਿੰਟ ਦੇ ਵਿੱਚ ਉਹਨਾਂ ਵੱਲੋਂ ਅਪਰੂਵ ਹੋ ਕੇ ਉਹ ਸਮਾਨ ਅਗਲੇ ਦਿਨ ਸਾਡੇ ਤੱਕ ਪਹੁੰਚਦਾ ਹੁੰਦਾ ਹੈ। ਇਹ ਬਹੁਤ ਵੱਡੀ ਉਹਨਾਂ ਦੀ ਸੇਵਾ।